ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਅੱਜ ਵਾਲੀ ਵੀਡੀਓ ਹੈ, ਠੀਕ ਹੈ, ਬਹੁਤ ਭਰਾਵਾਂ ਦੇ ਮੈਨੂੰ ਮੈਸੇਜ ਸੀ ਵੀ ਬਾਈ ਬੱਚੇ ਜਾਂ ਕਬੂਤਰ ਥੱਲੋਂ ਹਨਾ ਮਤਲਬ ਵੇਟ ਨਹੀਂ ਫੜਦੇ ਤੇ ਰੰਗ ਨਹੀਂ ਹਨਾ ਲਾਲ ਨਹੀਂ ਹੁੰਦੇ ਤੇ ਦਾਣਾ ਪਾਣੀ ਵੀ ਖਾਂਦੇ ਆ, ਸਹੀ ਖਾਂਦੇ ਆ, ਊਂ ਇਕੱਠੇ ਜਿਹੇ ਹੋ ਕੇ ਬਹਿ ਜਾਂਦੇ ਆ ਹਨਾ। ਤੇ ਉਹਦੇ ਵਾਸਤੇ ਅੱਜ ਤੁਹਾਨੂੰ ਬਹੁਤ ਸੋਹਣੀ ਚੀਜ਼ ਦੱਸੂਗਾ ਬਾਈ, ਠੀਕ ਹੈ, ਤੇ ਯੂਜ਼ ਕਰਿਓ ਤੇ ਰਿਜ਼ਲਟ ਦੇਖ ਕੇ ਮੈਨੂੰ ਫਿਰ ਦੱਸਿਓ, ਠੀਕ ਹੈ। ਤੇ ਨਾਲੇ ਕੱਢਦੇ ਹਾਂ ਆਪਾਂ ਬੱਚੇ ਬਾਹਰ, ਠੀਕ ਆ। ਅੱਜ ਐਂ ਹਿਸਾਬ ਲਾ ਦਸ ਕੁ ਦਾ ਟਾਈਮ ਹੈ, ਧੁੱਪ ਵਧੀਆ ਲੱਗੀ ਆ ਤੇ ਅੱਜ ਆਪਾਂ ਛੱਡਣ ਲੱਗਿਆ ਬੱਚੇ ਬਾਹਰ, ਠੀਕ ਆ। ਇੱਧਰੋਂ ਕਰਦੇ ਹਾਂ ਸ਼ੁਰੂ ਤੇ ਨਾਲੇ ਓਏ ਇਹ ਤੇ ਨਹੀਂ ਬੇਟੇ, ਇਹ ਤੇ ਨਵੇਂ ਬੱਚੇ ਨੇ ਹਜੇ ਬਹਿਣ ਤਾਂ ਲੱਗ ਗਏ। ਤੇ ਸਾਰੇ ਮੇਰੇ ਭਰਾ ਵਰਤਿਓ, ਠੀਕ ਆ। ਤੇ ਹੁਣ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਭਰਾ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ, ਤੇ ਅੱਗੇ ਆਪਣੇ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਤੇ ਪਹਿਲਾਂ ਆਪਾਂ ਨਹੀਂ ਵੀਡੀਓ ਪਾਉਂਦੇ ਸੀ, ਠੀਕ ਹੈ, ਕੁਛ ਕੁ ਘਰੇ ਕਾਰਨਾਂ ਕਰਕੇ ਥੋੜ੍ਹਾ ਟਾਈਮ ਨਹੀਂ ਵੀਡੀਓ ਪਈਆਂ, ਪਰ ਹੁਣ ਬਾਈ ਡੇਲੀ ਪਾਇਆ ਕਰਾਂਗੇ। ਤੇ ਜੁੜੋ ਮੇਰੇ ਭਰਾ ਜਿੰਨੇ ਆ ਤੇ ਗਾਂਹ ਵੀ ਸ਼ੇਅਰ ਕਰੋ, ਠੀਕ ਹੈ। ਤੇ ਇੱਕ ਆਪਾਂ ਦੱਸਾਂਗੇ ਬਾਈ ਜਿਨ੍ਹਾਂ ਦੀਆਂ ਲੱਤਾਂ ਲੁੱਤਾਂ ਖੜ ਜਾਂਦੀਆਂ ਨੇ ਹਨਾ, ਉਹਨਾਂ ਵਾਸਤੇ ਵੀ, ਤੇ ਕਰਿਓ ਨੋਟ ਮੇਰੇ ਭਰਾ। ਤੇ ਬਾਕੀ ਆਪਾਂ ਮਿਲਦੇ ਹਾਂ ਹੁਣ ਬਾਹਰ। ਆਹ ਨੇ ਆਪਣੇ ਬੱਚੇ ਹੋਣ ਵਾਲੇ, ਠੀਕ ਆ। ਉਹ ਉਹੀ ਬੱਚੇ ਨੇ ਜਿਹਨਾਂ ਦੇ ਭਰਪੁਰ ਜੇ ਖਾਦੇ ਹੋਏ ਸੀ, ਹੌਲੀ ਹੌਲੀ ਸੈੱਟ ਹੋਏ ਨੇ, ਠੀਕ ਹੈ। ਆਹ ਦੇਖੋ ਬੱਚੇ ਥੱਲੋਂ ਸਹੀ ਨੇ, ਠੀਕ ਹੈ। ਇਹਦੇ ਵਾਸਤੇ ਕੀ ਕਰਨਾ ਆਪਾਂ ਉਹ ਸਾਰਾ ਤੁਹਾਨੂੰ ਦੱਸਾਂਗੇ, ਬਾ ਬਣੇ ਰਹੋ ਆਪਣੇ ਨਾਲ। ਹਾਂ, ਆਹ ਨੇ ਆਪਣੇ, ਆਹ ਆਪਣਾ ਕਮਾਂਡਲਾ ਬੱਚਾ ਚਿੱਟੀ ਕਾਲੀ ਦਾ, ਇਹ ਜਿਹੜਾ ਆਪਾਂ ਗੁਰੀ ਕੰਨੀ ਬੱਚਾ ਛੱਡਿਆ ਸੀਗਾ, ਇਹ ਉਹਦਾ ਭਾਈ ਆ, ਠੀਕ ਆ। ਆਹ ਇਸੇ ਦਾ ਹੀ ਬੱਚਾ ਕਾਲ ਸਿਰੇ ਦਾ, ਇਹ ਆਪਣੇ ਗੇਲੇ ਵਾਲੇ ਭਰਾ ਨਰੈਣ ਦਾ ਕਬੂਤਰ ਆਇਆ ਹੋਇਆ ਆਪਣੇ ਕੋਲੇ, ਉਹਦਾ ਬੱਚਾ ਇਹ। ਇਹ ਬਾਈ ਛੋਟੇ ਹੁੰਦੇ ਜਮੀ ਪੱਲੇ ਖੜ ਗਏ ਸੀ, ਜਮੀ ਮਤਲਬ ਜਮੀ ਨਹੀਂ ਮਾਰਦਾ ਸੀ, ਤੇ ਹੁਣ ਜਾ ਕੇ ਸੈੱਟ ਹੋਇਆ।
ਆਹ ਕਬੂਤਰੀਆਂ ਦਾ ਵੀ ਆਪਾਂ ਕਰਾਂਗੇ ਹੁਣ ਟਰੀਟਮੈਂਟ, ਠੀਕ ਆ। ਤੇ ਜੋ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ ਕੀ ਕਰਦੇ ਆ। ਲੈ ਮਿੱਤਰੋ, ਇੱਕ ਖੁੱਡੇ ਚੋਂ ਕੱਢਤੇ, ਹੁਣ ਆ ਜਾਓ ਦੂਜੇ ਖੁੱਡੇ 'ਚ, ਇਹਦੇ ਚੋਂ ਕੱਢਦੇ ਆ ਆਪਣੇ ਆ ਚੀਨੇ ਬੱਚੇ। ਹਾਂ, ਆ ਚੀਨੇ ਬੱਚੇ ਨੇ ਆਪਣੇ ਇਹ ਬਾਈ ਪੁੰਨੂ ਵਾਲੇ ਤੇ ਬਾਪੂ ਧੰਨੇ ਵਾਲੇ ਮਿੱਸੇ ਨੇ। ਪਿਓ ਇਹਦਾ ਜਿਹੜਾ ਪੁੰਨੂ ਵਾਲੇ ਤੇ ਧੰਨੇ ਵਾਲਿਆਂ ਦਾ, ਤੇ ਮਾਂ ਇਹਦੀ ਬਈ ਸਰਦਾਰ ਵਾਲਿਆਂ ਚੋਂ ਹੈ, ਆਪਣੇ ਬਾਈ ਕੋਲੋਂ ਆਈ ਹੋਈ ਆ ਵੱਡੇ ਕੋਲੋਂ। ਆ ਆਪਣੇ ਡੱਬੇ, ਠੀਕ ਆ। ਮਾਂ ਇਹਨਾਂ ਦੀ ਕਮਾਂਡ ਲਈ ਆ, ਨੀਲੀ ਡੱਬੀ ਖੱਟੀ ਕਾਲੀ ਦੀ। ਆ ਸੀ ਆਪਣਾ ਦੂਜਾ ਝੋਟਾ, ਇਹ ਕਮਾਂਡਲਾ ਬਣੂਗਾ ਬਾਈ। ਆ ਦੇਖ ਖੜਨੀ ਦੇਖੋ ਬੱਚੇ ਦੀ ਹੈ ਤਾਂ। ਤੇ ਜੋ ਵੀ ਆਪਾਂ ਕਰਿਆ ਕਰਾਂਗੇ ਬਈ ਸਾਰਾ ਤੁਹਾਡੇ ਭਰਾਵਾਂ ਨਾਲ ਆਪਣਾ ਸ਼ੇਅਰ ਕਰਿਆ ਕਰਾਂਗੇ, ਬਸ ਭਰਾ ਬਣ ਕੇ ਸਪੋਰਟ ਕਰੋ ਦੱਬ ਕੇ। ਆ ਆਪਣੇ ਮੋਟੂ ਦੇ ਬੱਚੇ, ਇਹ ਵੀ ਖਾਰੀਆਂ ਹੀ ਖੱਟੀਆਂ ਹੀ ਅੱਖਾਂ ਕਰੀ ਜਾਂਦੇ ਨੇ। ਇੱਕ ਖੱਟੀਆਂ ਦਾ ਰਹੂਗਾ, ਇੱਕ ਸ਼ਾਹ ਅੱਖਾਂ ਰਹੂਗਾ। ਇਹਦਾ ਭਾਈ ਆ ਸ਼ਾਹ ਅੱਖਾਂ ਬੈਠਾ ਭੰਡ ਵਾਲਾ, ਠੀਕ ਹੈ। ਇਹ ਸ਼ਾਹ ਅੱਖਾਂ, ਹਾਂ ਦੇਖੋ ਇਹ ਆ ਸ਼ਾਹ ਅੱਖਾਂ, ਠੀਕ ਹੈ। ਜਿਨ੍ਹਾਂ ਦੀ ਦੁਨੀਆ ਫੈਨ ਹੈ ਆਪਣੇ ਸ਼ਾਹ ਅੱਖਾਂ ਦੀ, ਕਿਉਂਕਿ ਇਹਦੀਆਂ ਦੋ ਭੈਣਾਂ ਛੱਡੀਆਂ ਸੀ, ਮਤਲਬ ਇਹਦੀਆਂ ਮਾਸੀਆਂ ਦੋਵਾਂ ਨੇ ਵਾਹਿਗੁਰੂ ਦੀ ਕਿਰਪਾ ਨਾਲ ਬਾਜੀ ਜਿੱਤੀ ਹੈ, ਠੀਕ ਹੈ। ਤੇ ਆਹ ਆਪਣੇ ਪੁਰਾਣੇ ਖੁੰਡ, ਠੀਕ ਆ, ਵੱਡੇ ਪੱਠੇ ਨੇ ਇਹ, ਇਹ ਵੀ ਬਾਜੀਆਂ ਛੱਡਣੇ ਆਪਾਂ। ਤੇ ਆਹ ਉਹ ਬੱਚਾ ਜਿਹੜਾ ਚਾਰ ਦਿਨਾਂ ਬਾਅਦ ਮੁੜਿਆ ਸੀ ਬਾਈ ਆਪਣਾ, ਠੀਕ ਆ। ਇਹਦਾ ਭਾਈ ਤਾਂ ਉੱਥੇ ਹੀ ਰਹਿਣ ਲੱਗ ਗਿਆ ਗੋਲਿਆਂ ਜੀ ਟੈਂਕੀ ਤੇ, ਉਹ ਖੱਟੀਆਂ ਦਾ ਸੀ, ਇਹ ਚਿੱਟੀਆਂ ਦਾ। ਤੇ ਐਤਕੀ ਵਾਲੇ ਇਹਦੇ ਭਾਈ ਸ਼ਾਇਦ ਹਾਂ ਇੱਕ ਤਾਂ ਚਿੱਟੀਆਂ ਦਾ ਤੇ ਫੇਰ ਇੱਕ ਖੱਟੀਆਂ ਦਾ ਮੈਨੂੰ ਲੱਗਦਾ। ਆਹ ਦੇਖ ਲਓ ਕਿੱਥੇ ਬੈਠਾ, ਚੱਲ ਬੇਟੇ, ਠੀਕ ਆ। ਤੇ ਹੋਰ ਕੱਢਦੇ ਆ ਹਜੇ, ਅੱਜ ਬੱਚੇ ਵੱਡੇ ਬੱਚੇ ਨਹੀਂ ਕੱਢਦੇ, ਕਿਉਂਕਿ ਨਾ ਵੱਡੇ ਫਿਰ ਛੋਟਿਆਂ ਨੂੰ ਮਾਰਦੇ ਆ, ਫਿਰ ਥੱਲੇ ਸੁੱਟ ਦਿੰਦੇ ਆ। ਚੱਲ ਤੇ ਛਤਰੀ ਤੇ, ਹਾਂ ਇੱਕ ਗਾਂਡੂ ਇਹ ਇੱਥੇ। ਇਹ ਜਾਲ ਬਾਈ ਹੁਣੀ ਲਾਇਆ, ਬਹੁਤ ਚਿਰ ਹੋ ਗਿਆ ਸੀਗਾ, ਬਸ ਲੇਟ ਹੋ ਗਏ, ਕੁਛ ਕਾਪ ਸੈੱਟ ਨਹੀਂ ਸੀ, ਬਸ ਧਿਆਨ ਹੀ ਦਿੱਤਾ ਗਿਆ ਸੀ ਪਹਿਲਾਂ ਤਾਂ ਇਹਨਾਂ ਕੰਨੀ, ਤਾਂ ਹੀ ਬਾਈ ਵੱਡੇ ਆ ਰਹਿ ਗਏ ਕੁਛ ਕੁ ਬੱਚੇ ਆਪਣੇ ਕੋਲੇ, ਥੋੜ੍ਹੇ ਹੀ ਨੇ, ਠੀਕ ਆ।
ਆ ਬੱਚਾ ਕੱਟਿਆ ਕਮਾਂਡ ਲਾ, ਇਹ ਵੀ ਕਮਾਂਡ ਲਾ ਲੈ। ਆਪਣੇ ਕਮਾਂਡ ਲਿਆ ਦੀ ਥੋੜ੍ਹੇ ਜ਼ੋਰ ਵੱਧ ਦਿੰਦੇ ਆ, ਕਮਾਂਡ ਲਈ ਬਹੁਤ ਜ਼ਿਆਦਾ ਨੇ ਆਪਣੇ ਕੋਲੇ, ਘੱਟੋ ਘੱਟ ਅੱਠ ਨੌ ਬੱਚੇ ਹੋਣਗੇ ਜਿਹੜੇ ਕਮਾਂਡ ਹੋਣਗੇ। ਆਏ ਹੈ ਤੇਰੀ ਗਾਡੂ ਦੀ। ਠੀਕ ਆ। ਤੇ ਆ ਆਪਣੀਆਂ ਬੱਚੇ ਕੱਢੀ ਬੈਠੀਆਂ, ਇਹਨੇ ਆਂਡੇ ਧਰ ਰੱਖਿਆ, ਉਹ ਥੱਲੇ ਫੇਰ ਬੱਚੇ ਨੇ। ਆ ਬੱਚਾ ਨਵਾਂ ਕੱਢਿਆ, ਦੇਖੋ ਫੁੱਲ ਡੱਕਿਆਂ ਵਾਲਾ। ਬਾਬਾ ਸੁੱਖ ਰੱਖੇ ਇਹਦੀ ਮਾਂ ਨੂੰ ਛੱਡਾਂਗੇ ਬਾਜੀ, ਪਿਓ ਨੂੰ ਵੀ ਛੱਡਾਂਗੇ। ਪਿਓ ਇਹਦਾ ਆ ਬੈਠਾ ਨਾ ਸੱਚ। ਇਹ ਹੈਗੀ ਆ ਆਪਣੇ ਚਿੱਟੀਆਂ ਵਾਲੇ ਦੀ, ਕਿੱਧਰ ਗਿਆ ਚਿੱਟੀਆਂ ਦਾ? ਆ ਬੈਠਾ ਕਬੂਤਰ, ਆ ਕਬੂਤਰ ਆ, ਖੱਟੀਆਂ ਦੀ ਕਬੂਤਰੀ ਲੱਗੀ ਹੋਈ ਹੈ ਇਹਦੇ ਨਾਲ। ਇਹਦੀ ਭੈਣ ਆਪਣੇ ਕੋਲ ਦਣੀ ਮਾਰਦੀ ਹੁੰਦੀ ਸੀ, ਬਸ ਨਜ਼ਰ ਹੀ ਲੈ ਕੇ ਬਹਿ ਗਈ ਉਹਨੂੰ। ਵਾਹਿਗੁਰੂ ਨਜ਼ਰਾਂ ਤੋਂ ਬਚਾਵੇ ਬਸ ਇਹਨਾਂ ਨੂੰ। ਠੀਕ ਆ। ਉਹ ਗੁੜਕੀ ਜਾਂਦਾ, ਉਹ ਜਿਹੜਾ ਆਪਾਂ ਭਰਾ ਗੁਰੀ ਕਨੀ ਛੱਡਿਆ ਸੀਗਾ ਬੱਚਾ, ਉਹਦਾ ਭਾਈ ਆ ਇੱਕ ਉਹ ਹੈ ਤੇ ਇੱਕ ਕਮਾਂਡਲਾ, ਕਮਾਂਡਲਾ ਉਹ ਬੈਠਾ ਥੱਲੇ, ਉਹ ਬੈਠਾ, ਉਹ ਲੜੀ ਜਾਂਦਾ ਜਿਹੜਾ। ਠੀਕ ਆ। ਆ ਆਪਣੇ ਵੱਡਿਆਂ ਦਾ ਮਾਖੇ ਵਾਲੇ ਦਾ। ਠੀਕ ਆ। ਤੇ ਬਾਈ ਵਾਲੀ ਜਿਹੜੀ ਵੱਡੀ ਕਬੂਤਰੀ ਸ਼ਾਹ ਅੱਖੀ ਆ ਉਹਦਾ। ਠੀਕ ਆ। ਆ ਫੇਰ ਪੁੰਨੂ ਵਾਲੇ ਆ ਗਏ। ਠੀਕ ਆ। ਇਹ ਆਪਣੇ ਕੋਲੇ ਚਾਰ ਬੱਚੇ ਹੋ ਗਏ ਹੁਣ ਬਾਈ, ਬਾਬਾ ਸੁੱਖ ਰੱਖੇ ਤੇ ਛੱਡਾਂਗੇ ਇਹਨਾਂ ਨੂੰ ਪਹਿਲੀਆਂ 'ਚ ਹੀ। ਇਹਦਾ ਭਰਾ ਉੱਡਿਆ ਸੀ ਬਾਈ, ਇੰਨਾ ਜ਼ੋਰ ਲਾਇਆ ਸੀਗਾ, ਗਰਮੀ ਵੀ ਫੁੱਲ ਸੀ ਬਾਈ, ਪੰਜਵਾਂ ਛੇਵਾਂ ਨਿੰਮ 'ਚ ਫਸ ਗਿਆ ਸੀ। ਨਿੰਮ 'ਚ ਫਸ ਵੀ ਕਿਉਂ ਗਿਆ? ਥੋੜ੍ਹਾ ਜਿਹਾ ਕੱਚਾ ਕਰਤਾ ਜਵਾਕਾਂ ਨੇ, ਥੱਲੇ ਬੱਠਲ 'ਚ ਪਾਣੀ ਪਾ ਕੇ ਤੜਕੇ ਆਉਣ ਲੱਗ ਗਏ ਤੇ ਉਹ ਕਬੂਤਰ ਉੱਥੇ ਹੀ ਖੜ ਗਿਆ ਬਸ। ਤੇ ਐਸਾ ਖੜਿਆ ਵਿਚਾਰਾ ਤੇ ਘੁੰਮ ਕੇ ਨੀਵੀਂ ਹੋ ਕੇ ਉੱਚਾ ਹੋਇਆ ਹੀ ਨਹੀਂ ਗਾ, ਉਹ ਮੁੜਿਆ ਹੀ ਨਹੀਂ ਗਾ। ਇੱਕ ਆਹ ਬੱਚਾ ਕਢਾਇਆ ਹੁਣ ਆਪਾਂ, ਮੇਰੀ ਜਾਨ ਜੇ ਬਚ ਜੇ ਤਾਂ। ਠੀਕ ਹੈ। ਬਾਕੀ ਆ ਵੱਡੇ ਨੇ ਬਾਈ, ਵੱਡੇ ਪੱਠੇ ਕੱਢਦੇ ਨਹੀਂ ਜਾਣ ਕੇ ਕਿਉਂਕਿ ਲੜਦੇ ਵਾਲਾ ਨੇ। ਠੀਕ ਆ। ਦੂਜੇ ਛੋਟੇ ਬੱਚਿਆਂ ਨੂੰ ਡੇਗ ਦਿੰਦੇ ਨੇ ਫਿਰ ਇਹ। ਤੇ ਹੁਣ ਕੱਢਦੇ ਆ ਇੱਧਰੋਂ, ਇੱਧਰੋਂ ਹੈਗੇ ਨੇ ਆਪਣੇ ਤਿੰਨ ਚਾਰ ਕੀ ਬੱਚੇ ਨੇ ਬਸ, ਵੱਡੇ ਕਬੂਤਰ ਆਹੀ ਨੇ। ਠੀਕ ਆ। ਆਹ ਦੇਖੋ ਪਹਿਲਾਂ ਕਰੋ ਚੈੱਕ, ਨੀਲੇ ਬੱਚੇ ਆਪਣੇ। ਠੀਕ ਆ। ਆ ਪਿਓ ਮਾਂ ਤੇ ਉਹ ਬੈਠੇ ਬੱਚੇ। ਬਾਕੀ ਆ ਨਵੇਂ ਕੱਢੇ ਨੇ ਆਪਣੇ। ਵਿੱਚ ਭਰਾ ਕਹਿੰਦੇ ਸੀਗੇ ਬਾਈ ਬੱਚੇ ਮਿਲ ਜਾਣਗੇ, ਕੋਈ ਨਾ ਬਾਈ ਵੱਡੇ ਹੋ ਲੈਣ ਦੋ, ਦੇਖ ਲਾਂਗੇ, ਕੋਈ ਚੱਕਰ ਨਹੀਂ। ਪਹਿਲਾਂ ਤਾਂ ਇੱਕ ਮੇਰੇ ਭਰਾ ਦੇ ਰਹਿੰਦੇ ਨੇ ਇਟਲੀ ਵਾਲੇ ਦੇ, ਠੀਕ ਹੈ, ਪਹਿਲਾਂ ਤਾਂ ਉਹਦੇ ਭੇਜਣੇ ਆ ਯਾਰ, ਕਿਉਂਕਿ ਜਦੋਂ ਹੀ ਉਹਦਾ ਸਬੱਬ ਬਣਦਾ ਭੇਜਣ ਦਾ, ਉਹਦੀ ਕੋਈ ਨਾ ਕੋਈ ਫਨ ਅੜ ਜਾਂਦਾ ਆ। ਹੁਣ ਜੇ ਭੇਜਣ ਲੱਗੇ ਸੀ, ਬੱਸਾਂ ਵਾਲਿਆਂ ਨੇ ਲੜੋ ਲੜਾਈ 'ਚ ਸਟ੍ਰਾਈਕ ਕਰਤੀ ਸਾਲਾ ਜੀ, ਠੀਕ ਹੈ, ਤੇ ਉਦੋਂ ਰਹਿ ਗਏ ਬਸ, ਜਮਾਂ ਤਿਆਰ ਹੀ ਸੀਗੇ ਭੇਜਣ ਨੂੰ, ਤੇ ਬਸ ਉਹ ਵਿੱਚ ਹੀ ਰਹਿ ਜਾਂਦਾ। ਚਲੋ ਜਿੱਥੋਂ ਜਿਹਦਾ ਜਿੱਥੇ ਦਾਣਾ ਪਾਣੀ ਜਦੋਂ ਲੈ ਕੇ ਆਣਾ ਉਦੋਂ ਹੀ ਹੋਣਾ। ਆਹ ਦੇਖੋ, ਆਹ ਬੱਚੇ ਆਪਣੇ ਕੋਲ ਬੈਠੇ ਨੇ, ਠੀਕ ਆ, ਕੱਢੀ ਜਾਂਦੇ ਨੇ, ਆਂਡੇ ਧਰੀ ਬੈਠੇ ਨੇ, ਠੀਕ ਆ। ਮੇਰਾ ਹੁਣ ਕਢਾਉਣ ਦਾ ਮਤਲਬ ਇਹ ਆ ਬਾਈ, ਕਿਉਂਕਿ ਪਹਿਲਾਂ ਆਪਣੇ ਤੋਂ ਨਾ ਕਢਾਏ ਨਹੀਂ ਗਏ ਬੱਚੇ, ਕਢਾਏ ਜ਼ਰੂਰ ਸੀ ਪਰ ਮਤਲਬ ਸਾਂਭੇ ਨਹੀਂ ਗਏ, ਠੀਕ ਆ। ਬੱਚੀ ਦੇਖਦਾ ਸੀ ਤੇ ਉਦੋਂ ਧਿਆਨ ਨਹੀਂ ਵੱਜਿਆ ਤੇ ਕਬੂਤਰ ਨਾ ਫੰਗ ਖਾ ਗਏ ਸੀਗੇ। ਇਹ ਇੱਕ ਨੂੰ ਆਦਤ ਸੀ ਸਾਡੇ ਨੂੰ, ਇੱਕ ਤੋਂ ਬਾਅਦ ਸਾਰਿਆਂ ਨੂੰ ਹੋਲੀ, ਸੋ ਉਹਦੇ ਕਰਕੇ ਨਾ ਬੱਚੇ ਬਣੇ ਨਹੀਂ, ਕੁਛ ਕੁ ਬਚੇ ਨੇ ਉਹਨਾਂ ਚੋਂ, ਹਨਾ। ਆ ਵਿੱਚ ਹੀ ਦਿਖਾਊਂਗਾ ਤੈਨੂੰ ਫੰਗ ਸ਼ੰਗ ਜੇ ਹੁਣ ਆਏ ਨੇ ਉਹਨਾਂ ਦੇ, ਠੀਕ ਆ, ਜੇ ਸੈੱਟ ਵੈਟ ਹੋ ਜਾਣ ਤਾਂ। ਆਹ ਆਪਣੇ ਨੀਲੇ ਨੇ, ਠੀਕ ਆ, ਆਹ ਆਪਣੇ ਨੀਲੇ, ਠੀਕ ਆ। ਆ ਇੰਨੇ ਕੁ ਬਚੇ ਨੇ ਬਾਈ, ਬਾਬਾ ਸੁੱਖ ਰੱਖੇ ਜੇ ਬਚ ਜਾਣ, ਠੀਕ ਆ। ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਤੇ ਆਜੋ ਹੁਣ ਤੁਹਾਨੂੰ ਮੈਂ ਗੱਲ ਦੱਸਦਾ, ਠੀਕ ਆ। ਆ ਮਿੱਤਰੋ ਕਰ ਲਓ ਚੈੱਕ ਸਾਰੇ, ਠੀਕ ਆ। ਇਹਦਾ ਨਾਂ ਹੈ ਚਨਕਾਰਾ, ਮਲਟੀਵਿਟਾਮਿਨ ਸਿਰਪ ਹੁੰਦਾ ਬਾਈ। ਇਹਦੇ 'ਚ ਆਹ ਦੇਖ ਲਓ ਕਿੰਨਾ ਕੁਛ ਹੈ ਇਹਦੇ 'ਚ, ਵਿਟਾਮਿਨ ਬੀ ਏ, ਠੀਕ ਹੈ, vitamin B two, vitamin C, vitamin D three, ਠੀਕ ਹੈ, ਨਿਸੋਮੇਡ, ਕੈਲਸ਼ੀਅਮ, ਸੋਡੀਅਮ, ਠੀਕ ਆ, ਸਾਰਾ ਕੁਛ ਹੀ ਹੈ, ਠੀਕ ਹੈ। ਇਹਦਾ ਕੀ ਕਰਨਾ ਤੁਸੀਂ ਵੀਰੇ, ਇੱਕ ਲੀਟਰ ਪਾਣੀ 'ਚ, ਠੀਕ ਹੈ, ਇੱਕ ਢੱਕਣ ਪਾਉਣਾ, ਠੀਕ ਹੈ। ਤੇ ਜੇ ਆਪਣਾ ਦੋ ਲੀਟਰ ਤਿੰਨ ਲੀਟਰ ਪਾਣੀ ਆ, ਜਿੰਨਾ ਪਾਣੀ ਆ ਉਹ ਜਿਹੇ ਹਿਸਾਬ ਨਾਲ ਹਫ਼ਤੇ 'ਚ ਇਹਨੂੰ, ਠੀਕ ਹੈ, ਤਿੰਨ ਵਾਰੀ ਪਾਉਣਾ ਬਾਈ ਤੁਸੀਂ, ਲਗਾਤਾਰ ਤਿੰਨ ਦਿਨ ਪਾਓ, ਜਿਵੇਂ ਸੋਮਵਾਰ, ਮੰਗਲਵਾਰ, ਬੁੱਧਵਾਰ ਪਾਓ, ਠੀਕ ਹੈ, ਤਿੰਨ ਦਿਨ ਲਗਾਤਾਰ ਪਾਈ ਚਲੋ, ਰਿਜ਼ਲਟ ਦੇਖਿਓ ਤੁਸੀਂ, ਜਾਨਵਰ ਐਨ ਓਕੇ ਦੀ ਰਿਪੋਰਟ ਹੋ ਜਾਣਗੇ, ਲਾਲ ਹੋ ਜਾਣਗੇ ਥੱਲੋਂ, ਠੀਕ ਹੈ। ਇਹ ਜ਼ਰੂਰ ਪਾਓ। ਤੇ ਇੱਕ ਜਿਹੜੇ ਕਬੂਤਰਾਂ ਦੀਆਂ ਲੱਤਾਂ ਖੜ ਜਾਂਦੀਆਂ ਬਾਈ, ਠੀਕ ਹੈ, ਈਵਨ ਦਾ ਕੈਪਸੂਲ ਆਉਂਦੇ ਆ ਹਰੇ ਜੇ ਆਪਣੇ, ਠੀਕ ਹੈ, ਮਲਟੀਵਿਟਾਮਿਨ ਵਾਲੇ ਈਓਨ ਦੇ, ਠੀਕ ਹੈ, ਉਹ ਢਾਈ ਸੌ ਐਮ ਜੀ ਵਾਲਾ ਲਿਆਇਓ, ਠੀਕ ਹੈ, ਤੇ ਇੱਕ ਦੇ ਦਿਓ, ਤਿੰਨ ਦਿਨ ਚਾਰ ਦਿਨ ਲਗਾਤਾਰ ਦਿਓ, ਤਿੰਨ ਚਾਰ ਦਿਨਾਂ 'ਚ ਹੀ ਕਬੂਤਰਾਂ ਦੀ ਲੱਤਾਂ ਲੁੱਤਾਂ ਤੋਂ ਸੈੱਟ ਹੋ ਜਾਂਦਾ, ਠੀਕ ਹੈ। ਤੇ ਨਾਲ ਬੀ ਕੰਪਲੈਕਸ ਗੋਲੀ ਆਉਂਦੀ ਹੈ, ਠੀਕ ਹੈ, ਅੱਧੀ ਗੋਲੀ ਉਹ ਦਿਓ, ਉਹਦੇ ਨਾਲ ਕੀ ਆ, ਗਰਮੈਸ਼ ਗਰਮੂਜ ਜਾਂ ਕੋਈ ਅੰਦਰ ਹੁੰਦਾ ਹਨਾ ਲੀਵਰ 'ਚ, ਉਹ ਸੈੱਟ ਹੋ ਜਾਂਦਾ। ਬਾਕੀ ਜਿਹੜੇ ਕਬੂਤਰ ਥੱਲੋਂ ਸੈੱਟ ਨਹੀਂ ਹੁੰਦੇ, ਲਾਲ ਨਹੀਂ ਹੁੰਦੇ, ਉਹਨਾਂ ਨੂੰ ਆਹ ਪਾਓ। ਖੁਰਾਕ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਤੀ, ਦੁਬਾਰਾ ਦੱਸ ਦਿੰਦਾ, ਕਣਕ, ਠੀਕ ਹੈ, ਛੋਲਿਆਂ ਦੀ ਦਾਲ ਤੇ ਸੋਇਆਬੀਨ, ਥੋੜ੍ਹਾ ਜਿਹਾ ਤਾਰਾ ਮੀਰਾ, ਠੀਕ ਹੈ, ਤੇ ਮੋਠ, ਆਹ ਤਿੰਨ ਚਾਰ ਚੀਜ਼ਾਂ ਹੀ ਪਾ ਲਓ, ਬਹੁਤ ਨੇ ਬਈ, ਠੀਕ ਹੈ। ਜੇ ਉਹੀ ਗੱਲ ਆਪਣੇ ਜਾਨਵਰ ਨਸਲ ਦੇ ਨੇ ਬਈ, ਉਹ ਨਸਲ ਦਿਖਾਉਣਗੇ ਹੀ, ਠੀਕ ਹੈ। ਤੇ ਖੁਰਾਕ ਤਾਂ ਚਾਹੇ ਉਹੀ ਗੱਲ ਘੱਟ ਹੋਵੇ ਵੱਧ ਹੋਵੇ ਉਹ ਕੋਈ ਚੱਕਰ ਨਹੀਂ ਬਈ, ਸਿਰਫ ਇਹ ਭੇਡ ਚਾਲ ਆ, ਠੀਕ ਆ। ਨਵੇਂ ਭਰਾਵਾਂ ਨੂੰ ਉਹੀ ਗੱਲ ਉੱਠਣ ਨਹੀਂ ਦਿੱਤਾ ਜਾਂਦਾ ਬਈ। ਅੱਜ ਕੱਲ੍ਹ ਹਰੇਕ ਗੇਮ 'ਚ ਹੀ ਆ ਯਾਰ, ਆਪਣੇ ਵਾਲੀ 'ਚ ਨਹੀਂ, ਸਾਰਿਆਂ 'ਚ ਹੀ ਹੁੰਦਾ। ਜਿਹੜਾ ਨਵਾਂ ਉੱਠਦਾ ਉਹਨੂੰ ਕੋਈ ਨਹੀਂ ਉੱਠਣ ਦਿੰਦਾ ਬਈ, ਠੀਕ ਆ, ਉਹਨੂੰ ਥੱਲੇ ਦੱਬ ਕੇ ਹੀ ਰੱਖਦੇ ਨੇ। ਇਹ ਅਸੂਲ ਹੈ ਹਰੇਕ ਗੇਮ ਦਾ, ਕਬੱਡੀ 'ਚ ਦੇਖ ਲਓ, ਠੀਕ ਹੈ, ਕਾਸੇ 'ਚ ਦੇਖ ਲਓ। ਜਿਹੜੇ ਵੱਡੇ ਖਿਡਾਰੀ ਨੇ ਉਹ ਵੱਡੇ ਹੀ ਨੇ, ਤੇ ਨਵੇਂ ਬੰਦਾ ਦਾ ਬਹੁਤ ਔਖਾ ਹੁੰਦਾ ਬਈ ਇਹ ਗੇਮ 'ਚ ਮੂਹਰੇ, ਠੀਕ ਹੈ। ਸੋ ਭਰਾ ਮਿਹਨਤ ਕਰੀ ਚਲੋ, ਵਾਹਿਗੁਰੂ ਫਲ ਆਪ ਹੀ ਦੇਊਗਾ ਜੇ ਮਿਹਨਤ ਕਰੋਗੇ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਓ, ਠੀਕ ਹੈ, ਤੇ ਦੱਬ ਕੇ ਰੱਖੋ ਕੰਮ। ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਦੱਸੂਗਾ ਆਪਣੇ ਵਾਲੇ ਚੈਨਲ ਤੇ ਤੁਹਾਨੂੰ, ਜਿਹੜੀਆਂ ਅੱਜ ਤੱਕ ਕਿਸੇ ਨੇ ਦੱਸੀਆਂ ਨਹੀਂ, ਪਹਿਲਾਂ ਵੀ ਤੁਹਾਨੂੰ ਪਤਾ ਹੀ ਆ, ਹਨਾ। ਪਰ ਐਤਕੀ ਜਿਹੜੇ ਜਿਹੜੇ ਭਰਾ ਆਪਣੀ ਗੇਮ ਤੇ ਜਿੱਤਣਗੇ, ਠੀਕ ਹੈ, ਆਪਾਂ ਉਹਨਾਂ ਤੋਂ ਰਿਜ਼ਲਟ ਪਵਾਵਾਂਗੇ। ਪਿਛਲੀ ਵਾਰ ਚਲੋ ਆਪਾਂ ਨਹੀਂ ਪਵਾਇਆ, ਹਨਾ, ਬਹੁਤ ਭਾਈ ਜਿੱਤੇ ਵੀ ਸੀ ਆਪਣੀ ਗੇਮ ਤੇ, ਠੀਕ ਹੈ, ਤੇ ਕੁਛ ਕੁ ਜਿੱਤੇ ਵੀ ਸੀ, ਨਹੀਂ ਵੀ ਦੱਸਿਆ ਕਈਆਂ ਨੇ, ਹਨਾ, ਕਈਆਂ ਨੇ ਆਪਾਂ ਨੂੰ ਸਿਰਫ ਵਧਾਈਆਂ ਦੇਤੀਆਂ, ਚਲੋ ਉਹ ਵੀ ਬਹੁਤ ਆ, ਹਨਾ। ਸੋ ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ ਤੇ ਖਿੱਚ ਕੇ ਰੱਖੋ।